ਵੀਰ ਜੀ ਆਇਆ ਵੀ ਆਪਾਂ ਨੂੰ ਲਿਆਂਦੇ ਨੂੰ ਇਹ ਦੋ ਤਿੰਨ ਦਿਨ ਹੋਇਆ ਇਹ।
ਠੀਕ ਆ ਗੱਲ।
ਹਿਸਾਰ ਹਾਂਸੀ ਤੋਂ ਆਈਆਂ, ਆਪਣੇ ਕੋਲ ਵੀਡੀਓ ਪਈ ਆ, ਮੈਂ ਉੱਥੋਂ ਉਹਨਾਂ ਦੇ ਘਰ ਦੀ ਸਾਰੀ ਵੀਡੀਓ ਬਣਾ ਕੇ ਲਿਆਇਆ, ਡੰਗਰਾਂ ਦੇ ਵਿੱਚ ਖੜੀਆਂ ਸੀ, ਮੇਰੇ ਕੋਲੇ ਆ ਵੀਡੀਓ।
ਅੱਛਾ ਅੱਛਾ, ਉੱਥੋਂ ਵੀਡੀਓ ਬਣਾ ਕੇ ਲਿਆਂਦੇ। ਲੈ ਸੱਜਣੋ, ਵਿਦ ਪ੍ਰੂਫ ਮਿਲਣਗੇ ਇਹ ਜਾਨਵਰ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਹਰੇਕ ਬੰਦਾ ਇੱਕ ਇਹ ਚੱਲਣ ਜਾ ਵੀ ਚੱਲ ਰਿਹਾ ਜੀ।
ਨਾ ਜੀ ਤੁਹਾਨੂੰ ਦੱਸਦੇ ਆ, ਪਹਿਲਾਂ ਜੀਂਦ ਗਏ ਸੀਗੇ ਜੀ, ਜੀਂਦ ਤੋਂ ਪਸ਼ੂ ਫਿੱਟ ਨੇ ਹਿਸਾਰ ਨੂੰ ਆਉਂਦੇ ਸੀ, ਰਾਹ ਦੇ ਵਿੱਚ ਹਾਂਸੀ ਆਉਂਦਾ ਗਾ, ਹਾਂਸੀ ਉੱਥੇ ਵੀਰ ਨਾਲ ਕਹਿੰਦਾ ਮਲਵਰਤਨ ਸੀਗਾ, ਅਸੀਂ ਉਹਦੇ ਕੋਲ ਰੁਕ ਗਏ, ਉੱਥੋਂ ਦੋਨੇ ਪਸ਼ੂ ਆਪਣੇ ਫਿੱਟ ਆ ਗਏ।
ਜ਼ਿਆਦਾਤਰ ਬੰਦੇ ਕਹਿੰਦੇ ਨੇ ਮੈਂ ਵੀ ਹਰਿਆਣੇ ਚੋਂ ਲੈ ਕੇ ਆਇਆ। ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਹੈ ਜੀ, ਠੀਕ ਆ ਗੱਲ।
ਹਾਂ, ਉਹਦੀ ਵੀਡੀਓ ਘਰ ਦੇ ਆਪਣੇ ਕੋਲ ਹੈਗੀ।
ਉਹ ਵੀਡੀਓ ਵੀ ਆਪਾਂ ਵਿਦ ਪ੍ਰੂਫ ਦਿਖਾ ਦਾਂਗੇ।
ਹਾਂ ਜੀ ਹਾਂ, ਕੋਈ ਵੀ ਬੰਦਾ ਆਵੇ ਦਿਖਾ ਦਾਂਗੇ।
ਠੀਕ, ਹਾਂਜੀ
ਇਹ ਕੱਟੀ ਆ ਜਿਹੜੀ, ਚਾਹੇ ਅਗਲਾ ਆਪਦੀ ਮਰਜ਼ੀ ਨੂੰ ਚਾਟ ਤੇ ਲਾ ਦੁੱਧੋਂ ਹਟਾ ਲੇ ਤਿੰਨਾਂ ਮਹੀਨਿਆਂ, ਚਾਹੇ ਚੌਂ ਚ ਹਟਾ ਲੇ, ਕੱਟੀ ਪੰਦਰਾਂ ਹਜ਼ਾਰ ਦੀ ਮੈਂ ਰੱਖ ਲੂੰ, ਵੀਡੀਓ ਇਹ ਆਪਦੀ ਸੇਵ ਕਰ ਲੈਣਾ, ਠੀਕ ਹੈ।
ਹਾਂਜੀ, ਠੀਕ ਹੈ ਜੀ,
ਤੇ ਧਾਰ ਇਹਦੇ ਇੰਨੀ ਪੋਲੀ ਆ, ਮੈਨੂੰ ਪੰਜ ਮਿੰਟ ਧਾਰ ਕੱਢ ਨੂੰ ਦੇ ਦੇਣ, ਜਾਂ ਕੋਈ ਵਧੀਆ ਚੁਆਈ ਵਾਲਾ ਬੰਦਾ ਜਿਹੜਾ ਜਾਣਦਾ ਚੋਣ, ਚਾਰਾਂ ਮਿੰਟਾਂ ਦੇ ਵਿੱਚ ਸਾਰੀ ਮੋਟੀ ਮੋਟੀ ਧਾਰ ਕੱਢ ਦੂੰ, ਇੱਕ ਮਿੰਟ ਦੇ ਵਿੱਚ ਪਹਿਲਾਂ ਜਿਹੜਾ ਧਾਰਾਂ ਰਹਿੰਦੇ ਉਹ ਕੱਢ ਕੇ ਬਾਲਟੀ ਵਿੱਚ ਸੱਤ ਕਿਲੋ ਦੁੱਧ ਪਾ ਦੂੰਗਾ।
ਹਾਂਜੀ, ਠੀਕ ਆ ਗੱਲ, ਠੀਕ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਆਪਾਂ ਪਹੁੰਚੇ ਆਂ ਬਾਈ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਜੇ ਗੱਲ ਕਰ ਲਈਏ ਸੱਜਣਾ ਨੂੰ ਬਈ ਰਹਿ ਜਾਂਦਾ ਮੋਗਾ, ਕਿਉਂਕਿ ਅਕਸਰ ਹੀ ਆਪਾਂ ਮੋਗੇ ਜ਼ਿਲ੍ਹੇ ਚ ਲਾ ਲਓ, ਲੁਧਿਆਣੇ ਜ਼ਿਲ੍ਹੇ ਚ ਲਾ ਲਓ, ਬਠਿੰਡੇ ਏਰੀਏ ਲਾ ਲਓ, ਅਕਸਰ ਇਹ ਦੋ ਤਿੰਨ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਬਰਨਾਲਾ ਆ ਗਿਆ, ਤਿੰਨ ਚਾਰ ਜ਼ਿਲ੍ਹਿਆਂ 'ਚ ਆਪਾਂ ਵੀਡੀਓ ਬਣਾਉਂਦੇ ਰਹਿੰਦੇ ਆ। ਤੇ ਬਾਕੀ ਹੋਰ ਵੀ ਯਾਰ ਸੱਜਣ ਆਪਾਂ ਨੂੰ ਕਿਤੋਂ ਵੀ ਸੱਜਣ ਕੋਈ ਕਨੈਕਟ ਕਰ ਸਕਦਾ, ਆਪਣਾ ਨੰਬਰ ਹੈ ਅਠਾਸੀ ਚਾਰ ਸੌ ਬਹੱਤਰ ਉੱਨੀ ਦੋ ਸੌ ਇਕਤਾਲੀ, ਇਸ ਨੰਬਰ ਤੇ ਆਪਣੇ ਨਾਲ ਗੱਲ ਕਰ ਸਕਦਾ ਕੋਈ ਵੀ ਸੱਜਣਾ ਆਪਦੇ ਜਾਨਵਰਾਂ ਦੀ ਐਡ ਕਰਾਉਣਾ ਚਾਹੁੰਦਾ, ਆਪਦੇ ਫਾਰਮ ਦੀ ਐਡ ਕਰਾਉਣਾ ਚਾਹੁੰਦਾ। ਤੇ ਅੱਜ ਦੀ ਵੀਡੀਓ 'ਚ ਸੱਜਣੋਂ ਲੈ ਕੇ ਆਵਾਂਗੇ ਆਪਾਂ ਝੋਟੀਆਂ ਤਿੰਨ, ਇੱਕ ਤਾਂ ਲੈ ਕੇ ਆਵਾਂਗੇ ਬਾਈ ਤੋਕੜ ਗੱਬਣ ਤੇ ਦੋ ਲੈ ਕੇ ਆਵਾਂਗੇ ਸੱਜਣੋਂ ਤਾਜ਼ੀਆਂ। ਇੱਕ ਝੋਟੀ ਤਾਂ ਨਾ ਮੈਂ ਦਿਖਾਊਂਗਾ ਤੁਹਾਨੂੰ, ਕੋਠੇ ਜਿੱਡੀ ਝੋਟੀ ਦਿਖਾਊਂਗਾ। ਤੇ ਜਿਹੜੇ ਸੱਜਣਾ ਦੀ ਮੰਗ ਹੁੰਦੀ ਆ ਨਾ ਵੀ ਗੁਰੂ ਯਾਰ ਕੱਟੀ ਵਾਲਾ ਜਾਨਵਰ ਹੋਵੇ ਹਨਾ, ਦੋ ਜਿਹੜੀਆਂ ਤਾਜ਼ੀਆਂ ਦਿਖਾਊਂਗਾ ਨਾ ਝੋਟੀਆਂ ਵੀ ਹਰਿਆਣੇ ਚੋਂ ਬਾਈ ਲੈ ਕੇ ਆਇਆ, ਗੱਲਬਾਤ ਬਾਈ ਨਾਲ ਕਰਾਊਂਗਾ। ਤੇ ਦੋਹਾਂ ਮਾਂਗਰ ਤਾਜ਼ੀਆਂ ਮਾਂਗਰ ਨੇ ਕੱਟੀਆਂ ਸੱਜਣੋਂ। ਜਿਹੜੀ ਤੋਕੜ ਗੱਬਣਾ ਬਾਈ ਉਹਦੇ ਮਾਂਗਰ ਆ ਕੱਟਾ, ਕੱਟਾ ਵੀ ਕੋਈ ਜੇ ਗੱਲ ਕਰ ਲਈਏ ਕੋਈ ਮਰੀਅਲ ਜਾਨੀ, ਪੂਰਾ ਟੌਪ ਦਾ ਕੱਟਾ, ਚੰਗੇ ਕੱਦ ਕਾਠ ਵਾਲਾ ਹੈ ਤੇ ਵਧੀਆ ਰੁਪਈਆ ਦਾ ਕੱਟਾ ਯਾਰ। ਅੱਜ ਵੀ ਉਹ ਦਸ ਤੋਂ ਬਾਰਾਂ ਹਜ਼ਾਰ ਦਾ ਤਾਂ ਉਹਦੇ ਮਗਰ ਕੱਟਾ ਕੱਟਾ, ਰੇਟ ਉਹਦਾ ਤੁਹਾਨੂੰ ਬਿਲਕੁਲ ਜੈਨੂਅਨ ਮਿਲੂਗਾ। ਤੇ ਮੇਰਾ ਖਿਆਲ ਹੈ ਚਾਰਾਂ ਪੰਜਾਂ ਮਹੀਨਿਆਂ ਦੀ ਗੱਬਣਾ ਝੋਟੀ, ਉਹ ਵੀ ਬਾਈ ਦੇ ਦੱਸਣ ਮੁਤਾਬਕ ਹਰਿਆਣੇ ਚੋਂ ਆਈ ਆ। ਤੇ ਜਾਨਵਰ ਦਿਖਾਊਂਗਾ ਤਿੰਨ ਤੇ ਤਿੰਨੇ ਦਿਖਾਊਂਗਾ ਐਨ ਟੌਪ ਦੇ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ, ਵੀਡੀਓ 'ਚ ਤੋੜ ਕੇ ਦਿਖਾਵਾਂਗੇ। ਤੇ ਰੇਟ ਵੀ ਤੁਹਾਨੂੰ ਪਤਾ ਸੱਜਣੋ ਆਪਣੀ ਵੀਡੀਓ ਦੇ ਵਿੱਚ ਫਿਰ ਜਮਾ ਲੈਣ ਦੇਣ ਵਾਲੇ ਰੇਟ ਹੀ ਹੁੰਦੇ ਨੇ। ਆਜੋ ਬਾਈ ਜੀ, ਨਾਮ ਦੱਸ ਦਿਓ ਜੀ ਕੀ ਆਪਣਾ?
ਨਾਮ ਆਪਣਾ ਗੁਰਜੀਤ ਸਿੰਘ ਹੈ ਜੀ, ਪਿੰਡ ਮਾਛੀ ਗਿਆ।
ਗੁਰਜੀਤ ਸਿੰਘ, ਪਿੰਡ ਮਾਛੀ।
ਹਾਂਜੀ,
ਅੱਛਾ, ਕੋਈ ਵਪਾਰ ਦਾ ਕੰਮ ਕਰਦੇ ਆ ਜਾਂ ਆਪਾਂ ਕਿਵੇਂ ਕਰਦੇ ਆ ਕੰਮ, ਉਹ ਸੱਜਣਾ ਨੂੰ ਜ਼ਰੂਰ ਜਾਣਨਾ ਪਾ।
ਕੰਮ ਬਾਈ ਜੀ ਆਪਾਂ ਵਪਾਰ ਦਾ ਵੀ ਕਰਦੇ ਹਾਂ, ਵਪਾਰ ਦਾ ਕੰਮ ਇਸ ਤਰ੍ਹਾਂ ਕਰਦੇ ਹਾਂ ਵੀ ਜਿਹਨੂੰ ਆਪਾਂ ਸ਼ੌਂਕ ਤੌਰ ਤੇ ਕਹਿ ਦਿੰਦੇ ਹਾਂ।
ਹਾਂਜੀ, ਸ਼ੌਂਕ ਤੌਰ ਤੇ, ਮਤਲਬ ਉਹ ਗੱਲਬਾਤ ਨਹੀਂ ਵੀ ਰੂਟੀਨ ਦੇ ਵਿੱਚ ਹੀ ਪਿੰਡਾਂ ਦੇ ਵਿੱਚ ਜਾਨਵਰ ਲੈਣ ਨਿਕਲੇ ਰਹਿੰਦੇ ਹੋ।
ਹਾਂਜੀ, ਨਾ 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 ਜੀ, ਚੰਗੇ ਪਸ਼ੂ ਲੈਣੇ ਆ ਉੱਥੋਂ ਬਾਹਰੋਂ ਹਿਸਾਰ ਤੋਂ, ਇਹ ਪਸ਼ੂ ਹਿਸਾਰ ਹਾਂਸੀ ਤੋਂ ਆਏ ਹੋਏ ਹੈਗੇ, ਤੇ ਇਹ ਲਿਆਈ ਦੇ ਆ, ਲਿਆਉਣੇ ਆ ਨਗਦਾਂ ਦੇ, ਵੇਚਣੇ ਵੀ ਨਗਦਾਂ ਦੇ ਆ, ਤੇ ਕੋਈ ਉਧਾਰ ਵਾਲਾ ਕੰਮ ਨਹੀਂ ਕਰਨਾ ਉਹਦੇ ਵਿੱਚ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਗੱਲ,
ਆਪਾਂ ਕੋਈ ਇਸ ਤਰ੍ਹਾਂ ਦੀ ਵਪਾਰ ਦੇ ਵਿੱਚ ਟੈਨਸ਼ਨ ਨਹੀਂ ਲੈਣੀ, ਬਾਅਦ ਚ ਅਗਲੇ ਦੇ ਪੈਸਿਆਂ ਨੂੰ ਮਗਰ ਤੁਰਿਆ ਫਿਰ ਕਿਤੇ ਕੋਈ ਉਧਾਰ ਵਿਕ ਗਿਆ, ਉਦੋਂ ਪਸ਼ੂ ਆਪਦੇ ਘਰੇ ਖੜਾ ਬਸ।
ਠੀਕ ਹੈ ਗੱਲ। ਨਾ ਉਹੀ ਗੱਲ ਮੈਂ ਸੱਜਣੋਂ ਇੱਕ ਹੋਰ ਵੀ ਕਹਿਣਾ ਹੁੰਦਾ, ਵੀ ਨਗਦਾਂ ਵਰਗੀ ਯਾਰ ਮੌਜ ਨਹੀਂ ਹੈਗੀ। ਅੱਜ ਕੱਲ ਇੱਕ ਠੱਗੀ ਦਾ ਜਾਲ ਹੋਰ ਚੱਲ ਰਿਹਾ, ਉਹ ਤੇ ਵੀ ਚਾਨਣਾ ਪਾ ਦੇਣਾ, ਕਿਉਂਕਿ ਕੱਲ ਮੈਂ ਇੱਕ ਨਾ ਆਪਣੇ ਕਿਸਾਨ ਪਸ਼ੂ ਪਾਲਕ ਦੇ ਨਾਮ ਤੇ ਆਪਣਾ ਪੇਜ ਆ ਫੇਸਬੁੱਕ ਤੇ, ਪੇਜ ਵੀ ਫੋਲੋ ਕਰ ਲਿਓ, ਪੇਜ ਤੇ ਵੀਡੀਓ ਬਣਾਈ ਆ, ਪਟਿਆਲੇ ਡੈਰੀ ਚੋਂ ਪਾਈ ਆ। ਤੇ ਉਹ ਸੱਜਣਾ ਦਾ ਯਾਰ ਮੈਨੂੰ ਫੋਨ ਆਇਆ, ਕਹਿੰਦਾ ਬੰਦੇ ਵਧੀਆ ਰੁਪਈਏ ਲਾ ਰਹੇ ਨੇ ਯਾਰ ਮੈਸਾਂ ਤੇ। ਮੈਂ ਜਦੋਂ ਪੁੱਛਿਆ, ਕਹਿੰਦਾ ਯਾਰ ਉਹ ਐਂ ਕਹਿੰਦੇ ਨੇ ਵੀ ਪੰਦਰਾਂ ਵੀਹ ਜਾਨਵਰ ਹੋਰ ਵੀ ਲੈਣੇ ਨੇ ਬਾਈ।
ਹਾਂਜੀ।
ਫਿਰ ਮੈਂ ਉਹਨਾਂ ਨੂੰ ਪੁੱਛ ਲਿਆ, ਮੈਂ ਕਿਹਾ ਯਾਰ ਉਹ ਨਾਲ ਐਂ ਤਾਂ ਨਹੀਂ ਕਹਿੰਦਾ ਵੀ ਇੱਕ ਦੋ ਘੋੜੀਆਂ ਵੀ ਦਵਾ ਦਿਓ? ਉਹ ਕਹਿੰਦਾ ਯਾਰ ਉਹੀ ਗੱਲ ਆ, ਉਹ ਹੁੰਦੇ ਨੇ ਬਾਈ ਠੱਗ।
ਹੂੰ ਹਾਂਜੀ, ਉਹਨੇ ਵੀਡੀਓ ਦੇਖੀ ਸੀਗੀ।
ਹਾਂ, ਉਹ ਹੁੰਦੇ ਨੇ ਠੱਗ, ਠੱਗਾਂ ਤੋਂ ਬਚ ਕੇ ਰਿਹਾ ਕਰੋ, ਕਿਉਂਕਿ ਮੈਸਾਂ ਵਾਲੇ ਬੰਦੇ ਨੂੰ ਬਾਈ ਉਹ ਗੱਲੀ ਲਾ ਕੇ ਇੱਕ ਦਲਾਲ ਵਿੱਚ ਪੈ ਕੇ ਤਜਿਆ ਲਾਂਦਾ ਵੀ ਯਾਰ ਆਪਾਂ ਇੰਨੇ ਕਮਾ ਲਾਂਗੇ, ਸਰਦਾਰ ਬਾਹਰੋਂ ਆਏ ਨੇ, ਉਹਨਾਂ ਨੂੰ ਘੋੜਾ ਦੇਣਾ, ਉਹਨਾਂ ਨੂੰ ਘੋੜਿਆਂ ਬਾਰੇ ਜਾਣਕਾਰੀ ਨਹੀਂ, ਉਹ ਬਾਈ ਪੈਸੇ ਠੱਗ ਲੈਂਦੇ ਨੇ। ਇਸ ਤਰ੍ਹਾਂ ਕਰਕੇ ਇਸ ਠੱਗੀ ਦੇ ਜਾਲ ਤੋਂ ਜ਼ਰੂਰ ਬਚਿਆ ਕਰੋ। ਇੱਕ ਵਪਾਰੀ ਵੀਰਾਂ ਨੂੰ ਹੋਰ ਬੇਨਤੀ ਕਰੂੰਗਾ ਵੀ ਯਾਰ ਚੈੱਕ ਚੁੱਕ ਨਾ ਲਿਆ ਕਰੋ, ਹਨਾ, ਚੈੱਕਾਂ 'ਚ ਵੀ ਬਾਈ ਬਹੁਤ ਠੱਗੀ ਆ।
ਹਾਂਜੀ, ਬਹੁਤ ਹੁੰਦੀ ਹੈ ਜੀ।
ਹਾਂ, ਕੰਮ ਰੱਖੋ ਬਾਈ ਕੈਸ਼ ਦਾ, ਜਿਵੇਂ ਬਾਈ ਨੇ ਦੱਸਿਆ ਯਾਰ ਕੰਮ ਚਾਹੇ ਥੋੜਾ ਕਰੋ, ਕਰੋ ਕੈਸ਼ ਦਾ, ਸ਼ੌਂਕ ਦਾ ਕਰੋ, ਚੰਗੇ ਜਾਨਵਰਾਂ ਦਾ ਕਰੋ ਬਾਈ, ਹਨਾ।
ਵੀਰ ਜੀ ਗੱਲ ਆ, ਹਰਿਆਣਾ ਵਾਲੇ ਹੁਣ ਵੀਰ ਆ ਜਾਂ ਰਾਜਸਥਾਨ ਵਾਲੇ ਵੀਰ, ਆਪਾਂ ਉੱਥੇ ਜਾਂਦੇ ਅਕਸਰ ਪਸ਼ੂ ਦੇਖਣ, ਕਿਤੋਂ ਨਹੀਂ ਫਿੱਟ ਪੈਂਦਾ ਚੱਲ ਮੁੜਿਆ ਆਉਂਦੇ ਆ, ਪਰ ਇਹ ਨਹੀਂ ਹੈਗਾ ਵੀ ਅੰਨੇ ਹੋ ਕੇ ਉੱਥੋਂ ਪਸ਼ੂ ਫੜ ਲਓ, ਠੀਕ ਹੈ ਨਾ।
ਹਾਂਜੀ ਹਾਂਜੀ, ਇਹ ਵੀ ਆਪਦੀ ਨਿਰਖ ਪਰਖ ਨਾਲ ਜਾਨਵਰ ਲਿਆ ਕਰੋ।
ਹਾਂ, ਬਾਕੀ ਉਹਨਾਂ ਨੇ ਇਹ ਗੱਲ ਕਹਿਣੀ ਆ, ਜੇ ਉਹਨਾਂ ਨੇ ਆਪਾਂ ਨੂੰ ਮੱਝ ਆਪਾਂ ਨੂੰ ਵੀਡੀਓ ਕਾਲ ਤੇ ਚਵਾਉਣੀ ਵੀ ਆ, ਉਹਨੇ ਕਹਿਣਾ ਪਹਿਲਾਂ ਪੰਜ ਸੌ ਪੰਜ ਹਜ਼ਾਰ ਰੁਪਏ ਟੋਕਨ ਮਨੀ ਪਾਓ, ਠੀਕ ਆ।
ਠੀਕ ਹੈ ਗੱਲ,
ਬਾਕੀ ਉਹਨਾਂ ਕਹਿੰਦਾ ਪੈਸੇ ਇੱਥੇ ਪੂਰੇ ਕਰ ਜੋ, ਬਾਅਦ ਚ ਪਸ਼ੂ ਲੈ ਕੇ ਜਾਓ।
ਠੀਕ ਹੈ ਗੱਲ,
ਦੇਖੋ ਚਾਹੇ ਆਪਾਂ ਕਿੰਨੇ ਵਿਸ਼ਵਾਸ ਦੇ ਪਾਤਰ ਆ, ਪਰ ਕਿਸੇ ਦੇ ਮੂੰਹ ਤੇ ਲਿਖਿਆ ਹੁੰਦਾ ਵੀ ਠੱਗ ਹੈਗਾ, ਠੀਕ ਆ ਨਾ ਗੱਲ, ਵੀ ਆਪਾਂ ਵੀ।
ਨਾ ਠੀਕ ਹੈ ਗੱਲ, ਹਾਂ ਉਹ ਤਾਂ ਹੈ। ਹਾਂ, ਬਾਕੀ ਸੱਜਣੋ ਯਾਰ ਤੁਸੀਂ ਆਪਦੀ ਸਮਝ ਨਾਲ ਜਾਨਵਰ ਲਿਆ ਕਰੋ। ਮੈਂ ਤਾਂ ਇਹੀ ਬੇਨਤੀ ਕਰਦਾ ਵੀ ਠੱਗੀ ਤੋਂ ਯਾਰ ਜ਼ਰੂਰ ਬਚਿਆ ਕਰੋ, ਕਿਉਂਕਿ ਮਿਹਨਤ ਦੀ ਕਮਾਈ ਹੁੰਦੀ ਆ। ਮੈਂ ਨਹੀਂ ਚਾਹੂੰਗਾ ਯਾਰ ਕੋਈ ਠੱਗ ਨਾ ਤੁਹਾਨੂੰ ਗੱਲਾਂ ਚ ਲਾ ਕੇ ਠੱਗ ਕੇ ਲੈ ਜੇ, ਹਨਾ।
ਹਾਂਜੀ ਹਾਂ,
ਲੈ ਇਧਰਲੇ ਬੰਨੇ ਕਰੀਏ ਸ਼ੁਰੂ ਭਾਈ।
ਹਾਂਜੀ
ਲੈ ਆਹ ਝੋਟੀ ਤੇ ਮਾਰ ਦੇ ਤਰਸ ਕੈਮਰਾ ਓਏ, ਨਾਲੇ ਇਹਦੇ ਜਦੋਂ ਮੈਂ ਨਾਲ ਖੜੂੰਗਾ ਕੱਦ ਕਾਠ ਦਾ ਅੰਦਾਜ਼ਾ ਵੀ ਕਰਾ ਦੀ ਥੋੜਾ ਬੈਕ ਨੂੰ ਹੋ ਕੇ, ਕਿਉਂਕਿ ਮੇਰੇ ਕੱਦ ਕਾਠ ਦੇ ਹਿਸਾਬ ਨਾਲ ਤੁਸੀਂ ਇਹਦੇ ਕੱਦ ਦਾ ਸੱਜਣੋਂ ਅੰਦਾਜ਼ਾ ਲਾ ਲਿਓ। ਇਹਦਾ ਕੱਦ ਇੱਕ ਜਿਵੇਂ ਅਕਸਰ ਕਹਿਣਾ ਹੁੰਦਾ ਮੈਂ ਤੁਹਾਨੂੰ ਵੀ ਨੌਕਰੀ ਘੋੜੀ ਜਿੱਡਾ ਕੱਦ ਹੈ, ਤੇ ਲੇਵੇ ਲੂਵੇ ਦੀ ਵੀ ਸਫਾਈ ਬਾ ਕਮਾਲ ਆ ਝੋਟੀ ਦੀ। ਜੇ ਗੱਲ ਕਰ ਲਾਂ, ਹੱਥ ਝੋਟੀ ਸੱਜਣੋਂ ਕਿਸੇ ਪੱਖ ਤੋਂ ਨਹੀਂ ਦਿਖਾਉਂਦੀ, ਲੰਬਾਈ ਲੰਬੂਈ ਪੂਰੀ ਆ ਤੇ ਕੱਦ ਕਾਠ ਵੀ ਚੰਗਾ। ਲੈ ਬਾਈ ਜੀ ਇੱਕ ਵਾਰੀ ਇਹਨਾਂ ਨੂੰ ਖੋਲ ਕੇ ਤੋੜ ਕੇ ਦਿਖਾ ਦਿਓ। ਲੈ ਇੱਕ ਵਾਰ ਨਾ ਸੱਜਣੋਂ ਜਦੋਂ ਝੋਟੀ ਤੁਰੂਗੀ, ਤੁਰਦੀ ਦੀ ਜੱਜਮੈਂਟ ਜ਼ਰੂਰ ਕਰ ਲਿਓ। ਲੈ ਇਧਰਲੇ ਬੰਨੇ ਨੂੰ ਆ ਜਾ ਤਰਸ, ਜਦੋਂ ਜਾਊਗੀ ਨਾ ਐਨ ਦਿਖਾ ਦੀ ਸ਼ੌਂਕ ਨਾਲ ਲਾ ਕੇ ਕੈਮਰਾ। ਤੇ ਬਾਕੀ ਜੇ ਸੱਜਣੋਂ ਟਾਈਮ ਦੀ ਗੱਲ ਕਰ ਲਾਂ ਮੈਂ, ਟਾਈਮ ਵੀ ਹਜੇ ਦੋ ਕੁ ਵਜੇ ਦਾ ਸਮਾਂ ਗਾ, ਕਿਉਂਕਿ ਚਵਾਈ ਦਾ ਟਾਈਮ ਇਹਨਾਂ ਦਾ ਝੋਟੀਆਂ ਦਾ ਪਿਆ ਹਜੇ। ਜੇ ਮੈਂ ਤੁਹਾਨੂੰ ਦੱਸਣਾ ਚਾਹਾਂ ਵੀ ਘੱਟੋ ਘੱਟ ਇਹਨਾਂ ਦੇ ਹਜੇ ਤਿੰਨ ਤੋਂ ਚਾਰ ਘੰਟੇ ਚਵਾਈ ਦੇ ਬਾਕੀ ਨੇ, ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ। ਜਿਵੇਂ ਬਾਈ ਨੇ ਦੱਸਿਆ ਵੀ ਪਸ਼ੂ ਆਪਾਂ ਹਰਿਆਣੇ ਤੋਂ ਲੈ ਕੇ ਆਏ ਆ। ਬਾਕੀ ਯਾਰ ਪਸ਼ੂਆਂ ਦੀ ਨਾ ਤੁਹਾਨੂੰ ਸੱਜਣੋ ਜਾਤ ਕੁਆਲਿਟੀ ਨਸਲ ਯਾਰ ਦੇਖਣ ਵਾਲੇ ਸੱਜਣਾਂ ਨੂੰ ਦੱਸੂਗੀ ਵੀ ਬਾਕੀ ਇਹ ਪਸ਼ੂ ਕਿੱਥੇ ਤੋਂ ਆਏ ਹੋਏ ਨੇ। ਤੇ ਮੇਨ ਗੱਲ ਆ ਜਿਹੜੀ ਚੌੜੇ ਲੇਵੇ ਦੀ ਝੋਟੀ ਆ ਤੇ ਥਣ ਕੱਲਾ ਕੱਲਾ ਲੱਗਾ। ਲੈ ਤਰਸ ਅਗਲੇ ਬੰਨਿਓ ਵੀ ਲੇਵੇ ਤੇ ਮਾਰਦੇ ਕੈਮਰਾ ਵੀ, ਅਗਲੇ ਬੰਨਿਓ ਵੀ ਥਣ ਥੋਣੇ ਦਾ ਦਿਖਾ ਦੇ। ਤੇ ਮੇਨ ਗੱਲ ਆ ਜਿਹੜੀ ਇਹਦੇ ਮਗਰ ਵੀ ਹੈਗੀ ਆ ਕੱਟੀ, ਤੇ ਜਿਹੜੇ ਸੱਜਣ ਕਹਿੰਦੇ ਹੁੰਦੇ ਨੇ ਨਾ ਵੀ ਪੂੰਛ 'ਚ ਵੀ ਕੋਈ ਵਾਈਟ ਬਾਲ ਨਾ ਹੋਵੇ, ਇਹ ਬਾਈ ਜਮਾਂ ਜੈਡ ਬਲੈਕ ਵਾਲਾ, ਨੇੜੇ ਲਾ ਕੇ ਦਿਖਾ ਦੇ ਤਰਸ, ਜੈਡ ਬਲੈਕ ਪੂੰਛ ਆ ਝੋਟੀ ਦੀ ਬਿਲਕੁਲ। ਕੋਈ ਦੋ ਚਾਰ ਵਾਲ ਹੋ ਸਕਦੇ ਨੇ, ਉਹ ਮੈਂ ਕਹਿ ਨਹੀਂ ਸਕਦਾ, ਪਰ ਜੈਡ ਬਲੈਕ ਆ ਝੋਟੀ, ਕੱਦ ਕਾਠ ਚੰਗਾ। ਲੈ ਇੱਥੇ ਤੋਂ ਇਹਦੀ ਤਰਸ ਪਿੱਠ ਪੁੜੇ ਦੀ ਬਣਾਵਟ ਵੀ ਦਿਖਾ ਦੇ, ਜਿਵੇਂ ਤੁਹਾਨੂੰ ਮੈਂ ਅਕਸਰ ਦੱਸਦਾ ਹੁੰਦਾ ਵੀ ਆਹ ਹੱਡ ਤੋਂ ਇਹਦੀ ਦੂਰੀ ਕਿੰਨੀ ਹੋਣੀ ਚਾਹੀਦੀ ਆ। ਤੇ ਉੱਤੇ ਤੋਂ ਯਾਰ ਬਾਡੀ ਬੂਡੀ ਦੀ ਤਾਂ ਉਹੀ ਗੱਲ ਆ ਵੀ ਬੇ ਬਾ ਕਮਾਲੀ ਚੀਜ਼ ਆ। ਆ ਇਹਦਾ ਬੱਚਾ ਜੀ ਹੈ।
ਹਾਂਜੀ, ਇਹ ਕੱਟੀ ਹੈ ਜੀ ਮਗਰ।
ਲੈ ਇਹ ਇਹਦੇ ਮਗਰ ਕੱਟੀ ਆ ਤਰਸ, ਇਹ ਤੇ ਵੀ ਮਾਰ ਦਿਓ। ਇਹਦੀ ਵੀ ਪੂੰਛ ਦੇ ਵਿੱਚ ਬਸ ਦੋ ਚਾਰ ਵਾਲੀ ਬਾਈਟ ਮਿਲਣਗੇ ਤੁਹਾਨੂੰ। ਇਹ ਵੀ ਇਹ ਵੀ ਚੰਗੀ ਆ ਬਾਈ ਕੱਟੀ, ਜਿਵੇਂ ਆਪਾਂ ਕਹਿੰਦੇ ਹੁੰਦੇ ਨਗੀਨਾ ਮੋਹਰਾ ਦਾ ਇੱਕ ਨਾਲ ਇੱਕ ਫ੍ਰੀ ਵਾਲਾ ਸਿਸਟਮ ਆ। ਜਿਹੜੇ ਸੱਜਣ ਸ਼ੌਕੀਨ ਹੁੰਦੇ ਨੇ ਨਾ ਵੀ ਯਾਰ ਸਾਨੂੰ ਕੱਟੀ ਵਾਲਾ ਜਾਨਵਰ ਮਿਲ ਜੇ, ਤੇ ਕੱਟੀ ਵੀ ਯਾਰ ਬਾਈ ਨੇ ਸ਼ੌਂਕ ਨਾਲ ਤਿਆਰ ਕਰੀ ਹੋਈ ਆ, ਵਧੀਆ ਦੁੱਧ ਤੇ ਪਿਆ ਲੱਗਦਾ। ਸੂਈ ਕਾਹ ਦਿੰਦੀ ਹੈ ਕਹਿੰਦੀ ਜੀ?
ਬਾਈ ਇਹ ਹਫਤੇ ਦੇ ਨੇੜੇ ਸੂਈ ਵੀ ਹੈ ਜੀ।
ਹਫਤਾ ਇੱਕ ਸੂਈ ਨੂੰ ਹੋ ਗਿਆ, ਇੱਕ ਅੱਧਾ ਦਿਨ ਉਧਰ ਉਧਰ ਹੀ ਹੋ ਜਾਊ।
ਹਾਂਜੀ ਹਾਂ, ਹੋ ਸਕਦਾ ਜੀ। ਹਾਂ,
ਦੁੱਧ ਹੁਣ ਕਿੰਨਾ ਰੈਡੀ ਦਾ ਇਹਦੇ ਥੱਲੇ?
ਦੁੱਧ ਦੇ ਥੱਲੇ ਤੇਰਾਂ ਤੋਂ ਚੌਦਾਂ ਲੀਟਰ ਦੇ ਵਿਚਾਲੇ ਰੈਡੀ ਹੈ ਜੀ।
ਠੀਕ, ਅੱਛਾ, ਤੇਰਾਂ ਤੋਂ ਚੌਦਾਂ ਦੇ ਵਿਚਾਲੇ ਆ, ਤੇਰਾਂ ਤੋਂ ਅੰਦਰ ਤਾਂ ਨਹੀਂ ਆਉਂਦਾ ਜੇ ਕੋਈ ਸੱਜਣ ਚੋਵੇ, ਤੇਰਾਂ ਤੋਂ ਬਾਹਰ ਹੀ ਮਿਲੂ।
ਨਾ ਜੀ ਨਾ, ਅੰਦਰ ਨਾ ਜੀ ਨਾ, ਜਮੇ ਬਿਲਕੁਲ। ਆਪਾਂ ਇਹ ਗੱਲ ਕਹੀ ਆ ਵੀ ਹੁਣ ਜਦੋਂ ਆਪਾਂ ਇਹਦਾ ਰੇਟ ਕਰਤਾ, ਦੁੱਧ ਦੱਸਤਾ ਕਿੰਨਾ, ਇਹ ਤਾਂ ਹੈ ਨਹੀਂ ਵੀ ਕੋਈ ਧਾਰਾਂ ਮਾਰ ਕੇ ਚੜਾ ਕੇ ਲੈ ਜਾਊ, ਹਫਤੇ ਸੂਈ ਵੀ ਆ, ਇਹਨੂੰ ਅਗਲਾ ਚੋਊਗਾ ਨਾ ਤੇ ਦੁੱਧ ਫਿਰ ਜੇ ਆਪਾਂ ਝੂਠ ਮਾਰਾਂਗੇ ਤਾਂ ਬਾਅਦ ਚ ਸਾਰਾ ਕੁਝ ਮੂਹਰੇ ਆ ਜਾਊਗਾ।
ਹਾਂਜੀ, ਠੀਕ ਆ ਗੱਲ। ਹਾਂਜੀ ਹਾਂ, ਨਾ ਉਹੀ ਗੱਲ ਆ, ਮੈਂ ਬੇਨਤੀ ਵੀ ਕਰਦਾ ਨਾ ਸੱਜਣਾ ਨੂੰ ਵੀ ਯਾਰ ਦੋ ਡੰਗ ਘੱਟੋ ਘੱਟ ਟਾਈਮ ਤੋਂ ਟਾਈਮ ਚੋ ਕੇ ਜਾਨਵਰ ਲੈ ਕੇ ਜਾਓ ਹਨਾ।
ਹਾਂ, ਚੋ ਕੇ ਲੈ ਜਾਓ। ਹਾਂਜੀ ਹਾਂ ਹਾਂ ਹਾਂ।
ਲੈ ਉਹਨਾਂ ਨੂੰ ਹੋ ਜਾਓ ਕਹਿੰਦੀ ਇੱਕ ਵਾਰੀ ਨਾ ਉਹ ਤਰਸ ਬਾਡੀ ਬੂਡੀ ਲੰਬਾਈ ਲੰਬੂਈ ਦਿਖਾ ਦੇ। ਉਹੀ ਗੱਲ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕੋਠੇ ਜਿੱਡੀ ਝੋਟੀ ਦਿਖਾਊਂਗਾ, ਇਹ ਕੋਠੇ ਜਿੱਡੀ ਝੋਟੀ ਆ ਬਾਈ, ਪੂਰੀ ਡਬਲ ਝੋਟੀ ਆ। ਜਿਹਦੀ ਗੱਲਬਾਤ ਕਰ ਲਾਂ ਮੈਂ, ਸੂਆ ਗਿਆਨੀ ਜੀ ਕਿਹੜਾ ਇਹਦਾ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ, ਮਾਂਗਰ ਕੱਟੀ, ਹਫਤੇ ਦੀ ਸੂਈ, ਥੱਲੇ ਦੁੱਧ ਹੈਗਾ ਤੇਰਾਂ ਤੋਂ ਚੌਦਾਂ ਦੇ ਵਿੱਚ ਰੈਡੀ। ਕਿੰਨਾ ਦੁੱਧ ਪਾ ਦੂਗੀ ਇਹ, ਕੀ ਕੀ ਉਮੀਦ ਤੇ ਆਈ ਆਪਾਂ ਨੂੰ?
ਵੀਰ ਜੀ ਆਇਆ ਵੀ ਆਪਾਂ ਨੂੰ ਲਿਆਂਦੇ ਹੁਣ ਇਹ ਦੋ ਤਿੰਨ ਦਿਨ ਹੋਏ ਆ ਇਹ ਹਿਸਾਰ ਹਾਂਸੀ ਤੋਂ ਆਈਆਂ, ਆਪਣੇ ਕੋਲ ਵੀਡੀਓ ਪਈ ਆ, ਮੈਂ ਉੱਥੋਂ ਉਹਨਾਂ ਦੇ ਘਰ ਦੀ ਸਾਰੀ ਵੀਡੀਓ ਬਣਾ ਕੇ ਲਿਆਈ, ਡੰਗਰਾਂ ਦੇ ਵਿੱਚ ਖੜੀਆਂ ਸੀ, ਮੇਰੇ ਕੋਲੇ ਆ ਵੀਡੀਓ।
ਠੀਕ ਆ ਗੱਲ। ਅੱਛਾ ਅੱਛਾ, ਉੱਥੋਂ ਵੀਡੀਓ ਬਣਾ ਕੇ ਲਿਆ। ਲੈ ਸੱਜਣੋ, ਵਿਦ ਪ੍ਰੂਫ ਮਿਲਣਗੇ ਇਹ ਜਾਨਵਰ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ ਵੀ ਹਰੇਕ ਬੰਦਾ ਇੱਕ ਇਹ ਚੱਲਣ ਜਾ ਵੀ ਚੱਲ ਰਿਹਾ ਜੀ।
ਨਾ ਜੀ ਤੁਹਾਨੂੰ ਦੱਸ ਦਿਆਂ, ਪਹਿਲਾਂ ਜੀਂਦ ਗਏ ਸੀਗੇ ਜੀ, ਜੀਂਦ ਤੋਂ ਪਸ਼ੂ ਫਿੱਟ ਨੇ ਹਿਸਾਰ ਨੂੰ ਆਉਂਦੇ ਸੀ, ਰਾਹ ਦੇ ਵਿੱਚ ਹਾਂਸੀ ਆਉਂਦਾ ਗਾ, ਹਾਂਸੀ ਉੱਥੇ ਵੀਰ ਨਾਲ ਕਹਿੰਦਾ ਮਲਵਰਤਨ ਸੀਗਾ, ਅਸੀਂ ਉਹਦੇ ਕੋਲ ਰੁਕ ਗਏ, ਉੱਥੋਂ ਦੋਨੇ ਪਸ਼ੂ ਆਪਣੇ ਫਿੱਟ ਆ ਗਏ।
ਜ਼ਿਆਦਾਤਰ ਬੰਦੇ ਕਹਿੰਦੇ ਨੇ ਮੈਂ ਵੀ ਹਰਿਆਣੇ ਚੋਂ ਲੈ ਕੇ ਆਇਆ। ਹਾਂਜੀ, ਠੀਕ ਆ ਗੱਲ, ਠੀਕ ਆ ਗੱਲ, ਠੀਕ ਹੈ ਜੀ, ਠੀਕ ਆ ਗੱਲ।
ਹਾਂ, ਉਹਦੀ ਵੀਡੀਓ ਘਰ ਦੇ ਆਪਣੇ ਕੋਲ ਹੈਗੀ ਹੈ।
ਉਹ ਵੀਡੀਓ ਵੀ ਆਪਾਂ ਵਿਦ ਪ੍ਰੂਫ ਦਿਖਾ ਦਾਂਗੇ।
ਹਾਂ ਜੀ ਹਾਂ, ਕੋਈ ਵੀ ਬੰਦਾ ਆਵੇ ਦਿਖਾ ਦਾਂਗੇ।
ਠੀਕ ਆ ਜੀ। ਇਹਦਾ ਰੇਟ ਆਪਾਂ ਕੀ ਕਰਦੇ ਹਾਂ ਜੀ?
ਇੱਕ ਇਹਦੀ ਰੇਟ ਇਹਦਾ ਇੱਕ ਅਠਾਹਠ ਆ ਜੀ।
ਇੱਕ ਲੱਖ ਅਠਾਹਠ ਹੈ। ਮਾਨ ਤਾਨ ਕਿੰਨਾ ਕਰ ਦੋਗੇ? ਆਪਣੇ ਚੈਨਲ ਤੁਸੀਂ ਦੇਖਦੇ ਰਹੇ ਨੇ ਵੀ ਫਿਕਸ ਰੇਟ ਹੀ ਹੁੰਦੇ ਨੇ।
ਬਾਅਦ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਉਹਦਾ ਮਾਣ ਵਧੀਆ ਕਰ ਦਾਂਗੇ, ਪੰਜ ਹਜ਼ਾਰ ਮਾਣ ਕਰ ਦਾਂਗੇ, ਪੰਜ ਹਜ਼ਾਰ ਜੀ।
ਹਾਂਜੀ, ਕਿੰਨਾ ਕੁ ਕਰ ਦਾਂਗੇ? ਕਰ ਹੀ ਦਿਓ ਹੈ। ਇੱਕ ਤਾਂ ਰੇਟ ਰਹਿ ਗਿਆ, ਉਹ ਚੋਂ ਵੀ ਕਰ ਦਾਂਗੇ,
ਹਾਂਜੀ ਹਾਂ ਜੀ, ਮੌਕੇ ਤੇ ਸੋੜ ਕਹਿ ਲਓ, ਕੁਛ ਕਹਿ ਲਓ, ਕਰ ਦਾਂਗੇ ਆਪਾਂ ਖੁਸ਼ ਹੋ ਕੇ।
ਉਹ ਕਰ ਦਾਂਗੇ, ਕਰ ਦਾਂਗੇ ਯਾਰ ਦੋ ਹਜ਼ਾਰ ਰੁਪਇਆ ਉਹ ਕਰਦੀ ਗਾ ਨਹੀਂ, ਕੋਈ ਗੱਲ ਨਹੀਂ, ਸੱਜਣ ਮਾਨ ਕਰਕੇ ਆਉਣਗੇ ਯਾਰ, ਚੰਗਾ ਜਾਨਵਰ।
ਹਾਂ ਚਲੋ ਠੀਕ ਹੈ ਜੀ, ਤੁਸੀਂ ਕਹਿੰਦੇ ਫਿਰ ਕਰ ਦਾਂਗੇ, ਕੋਈ ਚੱਕਰ। ਬਾਕੀ ਇਹ ਗੱਲ ਇਹ ਆ ਜੀ, ਇਹ ਕੱਟੀ ਆ ਜਿਹੜੀ, ਚਾਹੇ ਅਗਲਾ ਆਪਦੀ ਮਰਜ਼ੀ ਨੂੰ ਚਾਟ ਤੇ ਲਾ ਦੁੱਧੋਂ ਹਟਾ ਲੇ ਤਿੰਨਾਂ ਮਹੀਨੇ, ਚਾਹੇ ਚੌਂ ਚ ਹਟਾ ਲੇ, ਕੱਟੀ ਪੰਦਰਾਂ ਹਜ਼ਾਰ ਦੀ ਮੈਂ ਰੱਖ ਲੂੰ।
ਹਾਂਜੀ ਹਾਂਜੀ,
ਵੀਡੀਓ ਇਹ ਆਪਦੀ ਸੇਵ ਕਰ ਲੈਣਾ, ਠੀਕ ਹੈ।
ਠੀਕ ਹੈ ਜੀ।
ਤੇ ਧਾਰ ਇਹਦੇ ਇੰਨੀ ਪੋਲੀ ਆ, ਮੈਨੂੰ ਪੰਜ ਮਿੰਟ ਧਾਰ ਕੱਢ ਨੂੰ ਦੇ ਦੇਣ, ਜਾਂ ਕੋਈ ਵਧੀਆ ਚੁਆਈ ਵਾਲਾ ਬੰਦਾ ਜਿਹੜਾ ਜਾਣਦਾ ਚੋਣ, ਚਾਰਾਂ ਮਿੰਟਾਂ ਦੇ ਵਿੱਚ ਸਾਰੀ ਮੋਟੀ ਮੋਟੀ ਧਾਰ ਕੱਢ ਦੂੰ, ਇੱਕ ਮਿੰਟ ਦੇ ਵਿੱਚ ਪਿਛਲਾ ਜਿਹੜਾ ਧਾਰਾਂ ਰਹਿੰਦੇ ਉਹ ਕੱਢ ਕੇ ਬਾਲਟੀ ਵਿੱਚ ਸੱਤ ਕਿਲੋ ਦੁੱਧ ਪਾ ਦੂੰ।
ਹਾਂਜੀ, ਠੀਕ ਆ ਗੱਲ, ਠੀਕ ਆ ਗੱਲ।
ਇੰਨੀ ਪੋਲੀ ਧਾਰ ਆ, ਜਾਣੀ ਤਿੰਨਾਂ ਮੱਝਾਂ ਦੀ।
ਹਾਂਜੀ,
ਜੇ ਵੀਰ ਕੋਈ ਪੁੱਛੇ ਫੋਨ ਕਰਕੇ, ਇਹ ਗੱਲ ਨਾ ਪੁੱਛੇ ਵੀ ਨਾ ਧਾਰ ਪੋਲੀ ਆ, ਇਹ ਤਾਂ ਆਟੋਮੈਟਿਕ ਤਿੰਨਾਂ ਦੀ ਤੁਹਾਨੂੰ ਕਹਤੇ ਤਿੰਨਾਂ ਦੀ ਧਾਰ ਪੋਲੀ, ਕੁਛ ਨਹੀਂ, ਕੁਛ ਨਹੀਂ।
ਕੋਈ ਭੂਰ ਛਿੱਟਾ ਛਰਲਾ ਛੱਪਾ ਕੁਛ ਨਹੀਂ, ਓਕੇ ਦੀ ਰਿਪੋਰਟ ਨੇ।
ਹਾਂ ਸਾਰੇ
ਲੈ ਸੱਜਣੋ, ਬਾਈ ਕਹਿੰਦਾ ਯਾਰ ਪੰਦਰਾਂ ਹਜ਼ਾਰ ਦੀ ਤਾਂ ਇਹ ਮੈਂ ਦੀ ਆਪਾਂ ਕੱਟੀ ਵੀ ਕੱਟ ਲਾਂਗੇ। ਲੈ ਪੰਦਰਾਂ ਚੋਂ ਤੁਸੀਂ ਹੋਰ ਘਟਾ ਲਓ, ਮੈਂ ਤੁਹਾਨੂੰ ਕਿੰਨੇ ਦੀ ਰਹਿ ਜੂ ਆਪ ਹਿਸਾਬ ਲਾ ਲਿਓ।
ਤੇ ਦੁੱਧ ਯਾਰ ਐਡੇ ਜਾਨਵਰ ਨੂੰ ਮੇਰਾ ਖਿਆਲ ਆ ਸਤਾਰਾਂ ਅਠਾਰਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ ਹੈਗਾ।
ਹਾਂ ਵੀ ਚਾਰ ਕਿਲੋ ਦੁੱਧ ਹੋਰ ਇਹਨੂੰ ਵਧਣਾ ਚਾਹੀਦਾ, ਕਿਉਂ ਹਜੇ ਕੋਈ ਮੈਲੇ ਨੂੰ ਚੱਲੀ ਕੱਟ ਨਹੀਂ ਚੱਲਿਆ ਗਿਆ ਤੇ ਹਫ਼ਤੇ ਸੂਈ ਥੱਲੇ ਦੇਖ ਲਓ।
ਆ ਤਿੰਨ, ਠੀਕ ਆ ਗੱਲ।
ਬਾਕੀ ਜਦੋਂ ਹੁਣ ਹੋਰ ਇਹ ਤੋਂ ਮੰਨ ਲਓ ਖੁਰਾਕ ਖੁਸ਼ ਹੋ ਕੇ ਖਾਣ ਲੱਗੀ, ਹਜੇ ਤੱਕ ਪਸ਼ੂ ਕੁਛ ਘਰ ਤੋਂ ਹੀ ਕਰ ਜਾਂਦਾ।
ਤੇ ਬਾਕੀ ਉਧਰ ਦੇ ਜਾਨਵਰ ਇੱਧਰ ਆ ਕੇ ਪੱਕਾ ਪੁੱਕਾ ਵੀ ਮੰਨ ਜਾਂਦੇ ਨੇ, ਸੈੱਟ ਨਹੀਂ ਹੁੰਦੇ ਹਨਾ।
ਹਾਂ ਜੀ ਹਾਂ ਹਾਂ ਕੋਈ ਸਫ਼ਰ ਵੀ ਹੋ ਜਾਂਦਾ ਜੀ ਕੁਛ।
ਲੈ ਹੁਣ ਆ ਜਾ ਤਰਸ ਦੋ ਨੰਬਰ ਵਾਲੀ ਤੇ ਤੇ ਵੀ ਮਾਰਦੇ ਕੈਮਰਾ। ਕਈ ਵਾਰੀ ਸੱਜਣ ਕਮੈਂਟ ਲੱਗ ਜਾਂਦੇ ਨੇ ਬਾਈ ਸਾਨੂੰ ਕਰਨਾ ਕਹਿੰਦੇ ਤੁਸੀਂ ਗੱਲਬਾਤ ਜ਼ਿਆਦਾ ਕਰਦੇ ਹੋ, ਪਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਗੱਲ ਬਾਈ ਕੰਮ ਦੀ ਕਰੀਏ ਹਨਾ ਕੋਈ।
ਨਹੀਂ ਵੀਰ ਜੀ, ਜਦੋਂ ਆਪਾਂ ਵੀਡੀਓ ਬਣਾਉਣ ਲੱਗੇ ਉਹਨੂੰ ਸਾਰੀ ਗੱਲ ਸਮਝਾਓ ਜੀ, ਜੇ ਗੱਲ ਅੱਧੀ ਕਰੀ ਉਹ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ।
ਹਾਂ ਸਾਰੀ ਗੱਲ ਸੁਣ, ਉਹਦਾ ਫਾਇਦਾ।
ਹਾਂਜੀ, ਇਹਦਾ ਵੀ ਦੂਜਾ ਸੂਆ ਜੀ, ਇਹਦੇ ਮਗਰ ਵੀ ਕੱਟੀ ਹੈ ਜੀ।
ਇਹਦਾ ਕਿਹੜਾ ਸੂਆ ਜੀ? ਇਹਦੇ ਮਗਰ ਕੀ ਆ ਬੱਚਾ? ਇਹ ਕਿੰਨੇ ਦਿਨ ਟਾਈਮ ਦੀ ਸੂਈ ਹੈ?
ਇਹ ਹੋਊਗੀ ਸੋਲਾਂ ਸਤਾਰਾਂ ਦਿਨ ਦੀ ਜੀ।
ਸੋਲਾਂ ਸਤਾਰਾਂ ਦਿਨ ਦੀ ਸੂਈ ਵਾਲਾ ਸੱਜਣੋ, ਮਾਂਗਰ ਇਹਦੇ ਵੀ ਕੱਟੀ ਆਹੀ ਜੀ ਗੱਲ ਨਹੀਂ, ਜਾਨਵਰ ਇਹ ਵੀ ਠੰਡਾ ਸੀਲ ਆ ਬਾਈ, ਕਿਉਂਕਿ ਹਰਿਆਣੇ ਦੇ ਜਾਨਵਰ ਯਾਰ ਤੁਹਾਨੂੰ ਠੰਡੇ ਸੀਲ ਹੀ ਮਿਲਣਗੇ ਤਕਰੀਬਨ। ਕਈ ਵਾਰੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਪੱਕਾ ਪੁੱਕਾ ਜ਼ਰੂਰ ਮੰਨ ਜਾਂਦੇ ਨੇ। ਹੁਣ ਦੁੱਧ ਕਿੰਨਾ ਰੈਡੀ ਦਾ?
ਹਾਂਜੀ, ਹੁਣ ਇਹ ਹਲੇ ਤੇਰਾਂ ਲੀਟਰ ਦੁੱਧ ਆ ਜੀ।
ਤੇਰਾਂ ਰੈਡੀ ਦਾ, ਤੇ ਕਿਲੋ ਦੋ ਕਿਲੋ ਸੈੱਟ ਹੋ ਕੇ ਵੱਧ ਸਕਦੀ ਆ ਹਨਾ।
ਹਾਂਜੀ ਹਾਂਜੀ ਵਧੂਗੀ ਜੀ, ਕੋ ਆਪਣੀ ਖੁਰਾਕ ਤੇ ਹੁਣ ਇਹਨੂੰ ਪੰਜ ਦਸ ਦਿਨ ਲੱਗਣਗੇ ਜੀ, ਖੁਰਾਕ ਵੀ ਬਦਲ ਜਾਂਦੀ ਹੈ।
ਲੈ ਇਹਨੂੰ ਵੀ ਖੋਲ ਕੇ ਤੋੜ ਦੋ ਜੀ ਇੱਕ ਵਾਰ। ਹਾਂਜੀ ਤੋੜ ਦੋ ਜੀ ਖੋਲ ਕੇ ਇੱਕ ਵਾਰ। ਲੈ ਸੱਜਣੋ ਲੇਵਾ ਲੂਵਾ ਇਹਦਾ ਵੀ ਦੋ ਵਜੇ ਦੇ ਹਿਸਾਬ ਨਾਲ ਝੋਟੀ ਅੜੀ ਖੜੀ ਆ, ਇਹੀ ਜੀ ਗੱਲ ਨਹੀਂ। ਇਹ ਪਾਸਾ ਕਿਵੇਂ ਲੱਗਦਾ ਕਹਿੰਦੀ ਉੱਨੀ ਇੱਕੀ ਇਹਨੂੰ?
ਪਾਸਾ ਕੋਈ ਨਹੀਂ ਜੀ, ਬੁੜੀਆਂ ਚੋਂਦੀਆਂ ਦੇਖੋ, ਕਈ ਵਾਰ ਸੱਜਰ ਪਸ਼ੂ ਨਾ ਬਾਅਦ ਚ ਜਦੋਂ ਆਪਾਂ ਚੋ ਹਟੇ ਧਾਰਾਂ ਵੀ ਪਾਇਆ ਹੁੰਦਾ, ਹੋ ਸਕਦਾ ਕਿਸੇ ਥਣ 'ਚ ਧਾਰਾ ਰਹਿ ਗਿਆ, ਪਰ ਬੰਦਾ ਆਪਦਾ ਦੋ ਤਿੰਨ ਡੰਗ ਚੋਲੇ, ਜਿਹੜੇ ਥਣ ਤੁਹਾਨੂੰ ਛੋਟਾ ਲੱਗਦਾ ਉਹ ਛੋਟਾ ਨਹੀਂ ਹੈਗਾ, ਉਹਦੇ ਚ ਪੰਜ ਚਾਰ ਧਾਰਾਂ ਵੱਧ ਨਿਕਲਣਗੀਆਂ।
ਠੀਕ ਆ ਗੱਲ। ਹਾਂਜੀ ਹਾਂਜੀ ਨਾ ਪਾਸੇ ਪੂਸੇ ਦੀ ਗਾਰੰਟੀ ਆਪਣੀ?
ਮੈਂ ਕਹਿੰਦਾ ਜੀ ਜਮਾ ਇਹ ਹੁਣ ਤੁਹਾਨੂੰ ਪਤਾ ਬੁੜੀਆਂ ਦੀ ਚੁਆਈ ਇਹੋ ਜਿਹੀ ਹੁੰਦੀ ਆ, ਆਪ ਕੰਮ ਧੰਦੇ ਲੱਗੇ ਕਰਕੇ ਮਕਾਨ ਬਣਾਉਣੇ ਆ, ਉਹਦਾ ਕਰਕੇ ਉਧਰ ਬਿਜੀ ਆ ਥੋੜੇ ਜਿਹੇ।
ਠੀਕ ਆ ਗੱਲ, ਠੀਕ ਆ ਜੀ। ਲੈ ਸੱਜਣੋ ਇਹ ਹੈਗਾ ਦੂਜਾ ਸੂਆ ਝੋਟੀ, ਬਸ ਕਮਾ ਲਓ ਜੀ ਇੱਥੋਂ।
ਹੈ ਜੋ ਪਾਣੀ ਤੇ ਲੱਗ ਗਈ।
ਆ ਪਾਣੀ ਦਾ ਫੇਰ ਪਿਆ ਦੀ ਗਿਆਨੀ, ਲੇਟ ਹੋ ਜੂ ਕੰਮ ਆਪਣਾ।
ਫੇਰ ਪਿਆ।
ਲੈ ਤਰਸ ਦਿਖਾ ਦਿਓ ਝੋਟੀ ਇੱਥੇ ਤੋਂ। ਇਹ ਹੈਗਾ ਦੂਜਾ ਸੂਆ, ਇਹਦਾ ਕੱਦ ਨਹੀਂ ਬਾਹਲਾ ਵੱਡਾ ਜੇ ਮੈਂ ਕਹਿਦਾ, ਕਿਉਂਕਿ ਇੱਕ ਇਹਦੇ ਨਾਲ ਝੋਟੀ ਖੜੀ ਵੀ ਬਾਹਲੇ ਵੱਡੇ ਕੱਦ ਵਾਲੀ ਆ, ਉਹਦੇ ਲਵੇ ਖੜੀ ਵੀ ਤੁਹਾਨੂੰ ਇਹ ਛੋਟੀ ਲੱਗੂ, ਪਰ ਇਹ ਹੈਗੀ ਆ ਬਾਈ ਦਰਮਿਆਨੇ ਕੱਦ ਕਾਠ ਸੀ, ਇਹਦਾ ਕੱਦ ਕੋਈ ਬਾਹਲਾ ਵੱਡਾ ਨਹੀਂ।
ਹਾਂ ਜੀ, ਉਹਦੀ ਹਾਈਟ ਵਾਲੀ ਹੈ ਝੋਟੀ ਦੀ।
ਪਰ ਬਰੀਕੀਆਂ ਬਰੂਕੀਆਂ ਦੀ ਜੇ ਗੱਲ ਕਰ ਲਾਂ, ਇਹ ਸਿੰਗਲ ਹੱਡੀ ਝੋਟੀ ਆ ਗਈ ਬਾਈ। ਸਿੰਗਲ ਹੱਡੀ ਆਹ ਚੀਜ਼ ਹੁੰਦੀ ਆ, ਤਾਂ ਇੱਥੇ ਮਾਰ ਦਿਓ ਕੈਮਰਾ। ਜਿਹੜੇ ਸੱਜਣ ਕਹਿੰਦੇ ਨੇ ਸਿੰਗਲ ਹੱਡੀ ਕਿਹੜੀ ਹੁੰਦੀ ਆ, ਆਹ ਹੁੰਦੀ ਆ। ਨਹੀਂ ਇਹਦੇ ਆਲੇ ਦੁਆਲੇ ਦੋ ਹੱਡ ਵੱਡੇ ਵੱਡੇ ਹੋਰ ਵੀ ਹੁੰਦੇ ਨੇ, ਤੁਸੀਂ ਜਾਨਵਰਾਂ ਦੇ ਅਕਸਰ ਦੇਖਦੇ ਰਹੇ ਹੋ, ਨੋਟ ਕਰ ਲਿਓ। ਸਿੰਗਲ ਹੱਡੀ ਦਾ ਜਾਨਵਰ ਵੀ ਦੁੱਧ ਪਾ ਦਿੰਦਾ, ਬਰੀਕੀਆਂ ਇਹ ਚ ਵੀ ਚੰਗੀਆਂ ਨੇ, ਕਿਲੋ ਦੋ ਕਿਲੋ ਦੀ ਬਾਈ ਕਹਿੰਦਾ ਹੈਗੀ ਗੁੰਜਾਇਸ਼ ਆ। ਤੇ ਇਹਦੀ ਕੱਟੀ ਤੇ ਵੀ ਮਾਰ ਦੇ ਦਰਸ ਕੈਮਰਾ, ਉਧਰਲੇ ਬੰਨੇ ਖੜੀ ਆ, ਕਿਉਂਕਿ ਫਿਰ ਸੱਜਣ ਕਮੈਂਟ ਲੱਗ ਜਾਂਦੇ ਨੇ ਕਰਨ ਵੀ ਤੁਸੀਂ ਸਾਨੂੰ ਇਹਦਾ ਬੱਚਾ ਨਹੀਂ ਦਿਖਾਉਂਦੇ। ਆਹ ਕੱਟੀ ਬਾਈ ਇਹਦੇ ਮੰਗਰਾ, ਇਹ ਤੋਂ ਤੁਸੀਂ ਜੱਜਮੈਂਟ ਕਰ ਲਿਓ ਆਪਦੀ, ਪੰਦਰਾਂ ਦਿਨ ਦੀ ਸੂਈ ਆ ਜਾਂ ਸਤਾਰਾਂ ਦੀ ਸੂਈ ਆ, ਉਹ ਤੁਸੀਂ ਆਪਦੀ ਸਮਝਣਾ ਕਰਨਾ ਹੈ। ਤੇ ਗਿਆਨੀ ਜੀ ਇਹਦਾ ਰੇਟ ਕੀ ਕਰਦੇ ਆ ਆਪਾਂ? ਤੇਰਾਂ ਕਿਲੋ ਤਿਆਰ ਆ ਜਿਹੜੀ ਥੱਲੇ ਹੁਣ,
ਇਹਦਾ ਮੁੱਲ ਇੱਕ ਦਸ ਹੈ ਜੀ।
ਕਿੰਨੇ ਦੀ ਛੱਡ ਦਾਂਗੇ? ਜਮੀ ਫਿਕਸ ਰੇਟ ਇਹ ਮੁਕਾ ਦੇ ਅੱਜ ਜਮੀ।
ਬਸ ਜੇ ਤੁਸੀਂ ਕਹਿੰਦਾ ਤਾਂ ਵੀਡੀਓ ਬਣਾਉਣਾ ਹੈ ਤੁਹਾਡੇ ਰਾਹੀਂ ਪੰਜ ਹਜ਼ਾਰ ਹੀ ਚੋਂ ਮਾਣ ਹੋ ਜੂ ਜੀ।
ਪੰਜ ਚ ਹੋ ਜੂ, ਇੱਕ ਪੰਜ ਜੀ, ਇੱਕ ਪੰਜ ਦੀ ਹੋ ਜੂ, ਤੇ ਬਾਕੀ ਮੌਕੇ ਤੇ ਮਾਨਤਾਨ ਕਰ ਦੂ ਗਿਆਨੀ, ਇਹੀ ਜੀ ਗੱਲ ਨਹੀਂ ਸੱਜਣੋ, ਫੋਨ ਬਾਈ ਨੂੰ ਮਿਲਿਆ ਲਿਓ।
ਬਾਕੀ ਵੀਰ ਜੀ ਜਰਸੀ ਬੈਠ ਵਾਲੇ ਥਾਣਾ ਕੋਈ ਸਾਰੀ ਉਮਰ ਨਾ ਥਾਣਾ ਜਿੰਨਾ ਚਿਰ ਪਸ਼ੂ ਰਹਿਣਗੇ ਖਰਾਬ ਹੋਣ ਵਾਲੇ।
ਨਾ ਥਾਣੇ ਦਾ ਸਟੀਕ ਆ, ਆਰਡਰ ਵੀ ਇਹਦਾ ਸਟੀਕ ਆ, ਆਰਡਰ ਵੀ ਖਰਾਬ ਹੋਣ ਵਾਲਾ ਨਹੀਂ ਹੈਗਾ।
ਹਾਂ ਨਹੀਂ, ਆਹ ਝੋਟੀ ਦਾ ਵੀ ਥਾਣਾ ਦੇਖ ਕੇ ਲਿਆ, ਛੋਟੇ ਥਾਣਾ ਦੀਆਂ ਐ ਥਾਣ ਨਹੀਂ ਖਰਾਬ ਹੋਣਗੇ ਵੀ ਥੱਲੇ
ਠੀਕ ਆ ਗੱਲ। ਨਾ ਨਾੜ ਉਹ ਨਾੜਾਂ ਨੂੜਾ ਧਰਤੀ ਦੇ ਵੀ ਚੰਗੀਆਂ ਨੇ ਆ ਪੱਟਾਂ ਪੁੱਟਾਂ ਕੋਲੇ, ਇੱਕ ਨੰਬਰ ਵਾਲੀ ਝੋਟੀ ਦੇ। ਇਹ ਬਈ ਵੱਡੇ ਕੱਦ ਕਾਠ ਚ ਆ ਗਏ, ਉਹ ਇਹਦਾ ਰੇਟ ਵੀ ਆ ਗਿਆ।
ਚਾਹੇ ਥੱਲੇ ਮੈਟ ਸਿੱਟੋ ਨਾ ਸਿੱਟੋ, ਥਾਣ ਨਹੀਂ ਮਲਿਆ ਜਾਊ ਇਹਦਾ।
ਠੀਕ ਆ ਗੱਲ। ਹੁਣ ਆ ਤਿੰਨ ਨੰਬਰ ਵਾਲੀ ਝੋਟੀ ਵੀ ਖੋਲ ਕੇ ਤੋੜ ਦੋ, ਨਾਲ ਨਾਲ ਆਪਾਂ ਇਹਦੀ ਡਿਟੇਲ ਦੱਸ ਦਾਂਗੇ।
ਹਾਂਜੀ,
ਇਹਦਾ ਸੂਆ ਕਿਹੜਾ ਜੀ?
ਇਹਦਾ ਤੀਜਾ ਸੂਏ ਚੌਥੇ ਲਈ ਗੱਭਣ ਹੈ ਜੀ।
ਚੌਥੇ ਲਈ ਗੱਭਣਾ, ਪਰ ਜਾਨ ਜੂਨ ਦੇ ਹਿਸਾਬ ਨਾਲ ਝੋਟੀ ਜੇ ਤੁਸੀਂ ਦੂਜਾ ਕਹਿੰਦੇ ਦੂਜੇ 'ਚ ਵੀ ਖੱਪਦੀ ਬਾਹਰ।
ਹਾਂਜੀ ਹਾਂ, ਇਹ ਹਿਸਾਰ ਤੋਂ ਜਿਵੇਂ ਇਹ ਫਤਿਹਾਬਾਦ ਦੀ ਹੈ।
ਇਹ ਫਤਿਹਾਬਾਦ ਤੋਂ ਲੈਂਦੀ ਆ।
ਹਾਂਜੀ ਹਾਂ,
ਲੈ ਖੋਲ ਕੇ ਤੋੜ ਦੋ ਜੀ। ਕਿੰਨੇ ਟਾਈਮ ਦੀ ਸੂਈ ਹੋਊਗੀ?
ਇਹ ਤਕਰੀਬਨ ਲਾ ਲਓ ਸਾਹਿਬ ਜੀ ਵੀ ਉਹ ਬਾਈ ਕੁ ਦਿਨ ਬਾਅਦ ਉਹ ਤਾਂ ਬਣਾਉਂਦੇ ਆਪਾਂ, ਚਲੋ ਮਹੀਨਾ ਰੱਖ ਲਓ, ਡੇਢ ਮਹੀਨਾ ਰੱਖ ਲਓ, ਵੀ ਉਹਤੋਂ ਬਾਅਦ ਬਣ ਗਈ ਹੋਊਗੀ।
ਠੀਕ ਹੈ, ਠੀਕ ਹੈ ਜੀ।
ਤੇ ਹੁਣ ਇਹ ਹਫਤਾ ਇਹਦਾ ਰਹਿੰਦਾ ਹੀ ਪੰਜਵੇਂ ਮਹੀਨਾ ਪੂਰਾ ਹੋਣ ਚ।
ਅੱਛਾ, ਪੰਜਾਂ ਦੀ ਮੰਨ ਲਈਏ ਵੀ ਪੰਜ ਚਾਰ ਦਿਨ ਘੱਟ ਹੈ।
ਹਾਂਜੀ ਹਾਂਜੀ ਹਾਂ।
ਹਾਂ, ਲੈ ਕੱਦ ਕਾਠ ਸੱਜਣੋਂ ਦਰਮਿਆਨੇ ਚ, ਪਰ ਹੈਗੀ ਚੌੜੇ ਢਾਂਚੇ ਚ ਜੇ ਮੈਂ ਗੱਲਬਾਤ ਕਰ ਲਾਂ। ਤੇ ਸਿੰਗ ਸੁੰਗ ਬਾਈ ਇਹਦਾ ਵੀ ਬਿਲਕੁਲ ਕੁੰਡਾ, ਤੇ ਇੱਥੇ ਤੋਂ ਤਰਸੇ ਦੀ ਫੇਸ ਕੁਆਲਿਟੀ ਚੈੱਕ ਕਰਾ ਦੇ, ਕਿਉਂਕਿ ਯਾਰ ਜਿਹੜੇ ਜਾਨਵਰ ਹਰਿਆਣੇ ਦੇ ਜਾਨਵਰ ਹੁੰਦੇ ਨੇ ਬਾਈ, ਉਹ ਦੱਸ ਦਿੰਦੇ ਨੇ ਯਾਰ ਉਹਨਾਂ ਦੀ ਬਾਡੀ ਬੂਡੀ, ਰੰਗ ਰੂਪ ਤੇ ਉਹਨਾਂ ਦੀ ਬਰੀਡ ਵੀ ਯਾਰ ਦੱਸ ਦਿੰਦੀ ਆ ਆਪਾਂ ਨੂੰ। ਬਾਈ ਇਹ ਹੁਣ ਮਿਲਦੀ ਕਿਵੇਂ ਆ?
ਇਹ ਵੀਰੇ ਸ਼ਾਮ ਨੂੰ ਮਿਲਦੀ ਆ ਹੁਣ ਇੱਕ ਟਾਈਮ।
ਅੱਛਾ, ਇੱਕ ਟਾਈਮ ਪੈ ਗਈ ਹੁਣ ਇਹ।
ਹਾਂ, ਪਹਿਲਾਂ ਸੀਗੀ ਦੋ ਟਾਈਮ ਇਹ, ਜਦੋਂ ਹਿਸਾਰ ਇਹ ਪਸ਼ੂ ਲੈਣ ਗਏ ਆ ਤੇ ਉਦੋਂ ਮੰਨ ਲਓ ਵੀ ਬੁੜੀਆਂ ਘੌਲ ਕਰ ਜਾਂਦੀਆਂ ਸੀਗੀਆਂ, ਤੇ ਉਹਨਾਂ ਨੇ ਇੱਕ ਟਾਈਮ ਹੀ ਲਾ ਲਈ ਕਿ ਉਹ ਦੁੱਧ ਅੱਧਾ ਘਰੇ ਸਰਦਾ ਸੀਗਾ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਉਹ ਮੱਝ ਵੀ ਦੁੱਧ ਤੇ ਜਿਹੜੀ ਬਾਹਰ ਖੜੀ ਆ, ਇੱਕ ਟਾਈਮ ਹੁਣੇ ਥੱਲੇ ਛੇ ਕਿਲੋ ਤੋਂ ਘੱਟੂ ਸਾਢੇ ਪੰਜ ਕਿਲੋ ਦੁੱਧ ਮੰਨ ਕੇ ਚੱਲੋ।
ਠੀਕ ਹੈ ਗੱਲ, ਠੀਕ ਹੈ ਗੱਲ। ਸਾਢੇ ਪੰਜ ਇੱਕ ਡੰਗ ਦਿੰਦੀ ਆ। ਬੱਚਾ ਕੀ ਆ ਨਾਲ ਇਹਦੇ?
ਬੱਚਾ ਮਗਰ ਕੱਟਾ ਜੀ।
ਉਹ ਬੱਚਾ ਨਾਲ ਇਹਦੇ ਸਾਹ ਨਾ ਤਾਂ ਸੁਰਾ ਲਿਆ ਕੈਮਰਾ ਉਹ ਵੀ ਦਿਖਾ ਦਈਏ ਇੱਕ ਵਾਰੀ। ਉਹ ਲਿਆ ਲਿਆ ਕੱਟਾ ਇਹਦੇ ਮਗਰ ਚੰਗਾ ਬਾਈ। ਬੱਚੇ ਹੁਣ ਨਾ ਕਈ ਸੱਜਣ ਬਹੁਤ ਕਮੈਂਟ ਕਰਦੇ, ਹੁਣ ਮੈਂ ਇਹ ਗੱਲ ਜ਼ਰੂਰ ਲੜ ਨਾਲ ਬੰਨ ਲਈ ਲਾ ਲਓ ਹਨਾ ਵੀ ਬੱਚੇ ਆਪਾਂ ਜ਼ਰੂਰ ਦਿਖਾਉਣੇ ਨੇ ਜਾਨਵਰਾਂ ਦੇ।
ਹਾਂ, ਬੱਚਾ ਨਹੀਂ ਕਮਜ਼ੋਰ ਜੀ, ਦੁੱਧ ਦਾ ਛੱਡਿਆ ਵਾ ਇਹਨੂੰ।
ਉਹ ਇਹ ਕੱਟਾ ਬਾਈ ਵਧੀਆ ਬਾਈ ਨੇ, ਉਹੀ ਗੱਲ ਆ ਜਿਵੇਂ ਉਹ ਕੱਟੀਆਂ ਤਿਆਰ ਕਰੀ ਆ ਨਾ, ਇਹ ਬੱਚੇ ਨੂੰ ਵੀ ਯਾਰ ਦੁੱਧ ਦਾ ਤੇ ਚੰਗਾ ਪਿਆ ਹੋਇਆ, ਇਹੀ ਜੀ ਗੱਲ ਨਹੀਂ ਵੀ ਕੋਈ ਜਿਵੇਂ ਕੱਟੇ ਕਰਕੇ ਕਈ ਸੱਜਣਾ ਹਨਾ ਜਮੀ ਮਾਰ ਚੂ ਜਾਂਦਾ।
ਜੇ ਕਿਸੇ ਵੀਰ ਨੇ ਵੇਚਣਾ ਕੱਟਾ ਨਾ ਦੇਵੇ, ਦਸ ਹਜ਼ਾਰ ਦਾ ਕੱਟਾ ਮੈਨੂੰ ਛੱਡ ਜਾਣਾ ਜੀ।
ਅੱਛਾ, ਦੱਸ ਦਾ ਆਪਾਂ ਜੇ ਹੁਣੀ ਮੈਂ ਜਾਂਦੇ ਹੋ।
ਹਾਂਜੀ, ਮੈਂ ਰੱਖ ਲਊ। ਮੈਨੂੰ ਅਗਲੇ ਵੀਰਾਂ ਨੇ ਕਿਹਾ ਜੀ ਫਤਿਹਾਬਾਦ ਵਾਲੇ ਵੀ ਸਾਡੇ ਕੋਲ ਕੱਟਾ ਛੱਡ ਜੀ, ਹੁਣ ਆਪਾਂ ਉਹਨਾਂ ਕਿਰਾਇਆ ਪੈ ਜੋ, ਆਪਾਂ ਨੂੰ ਛੱਡਣ ਦਾ ਟਾਈਮ ਨਹੀਂ ਨਾ ਟਾਈਮ ਕੇਰਾ।
ਠੀਕ ਆ ਗੱਲ।
ਮੈਂ ਉਹਨਾਂ ਤੋਂ ਕਿਹਾ, ਮੈਂ ਕਿਹਾ ਵੀ ਕੋਈ ਗੱਲ ਨਹੀਂ ਜੇ ਮੈਂ ਛੱਡਦਾ।
ਲੈ ਦਸ ਹਜ਼ਾਰ ਦਾ ਇਹ ਚੋਂ ਕੱਟਾ ਵੀ ਕੱਟ ਲੂਗਾ ਬਾਈ, ਤੇ ਜਦੋਂ ਰੇਟ ਰੂਟ ਮੈਂ ਕਰਾਉਂਗਾ, ਜੇ ਕੱਲੀ ਮੈਂ ਅੱਜੇ ਲੈ ਕੇ ਜਾਂਦੇ ਹੋ ਬਾਈ ਤੋਂ ਦਸ ਹਜ਼ਾਰ ਰੁਪਏ ਉਹਦੇ ਚੋਂ ਹੋਰ ਘੱਟ ਦੇ ਜੋ, ਆਫਰਾਂ ਹੀ ਲਾਤੀਆਂ ਇੱਕ ਬਾਈ ਨੇ ਇਹ।
ਹਾਂਜੀ ਹਾਂ,
ਲਤਾਰ ਸਾਹਿਬ ਵੱਡੀ ਝੋਟੀ ਤੇ ਫੇਰ ਮਾਰ ਦਿਓ ਕੈਮਰਾ, ਇਹਦੀ ਬਾਡੀ ਬੁੱਡੀ ਫੇਰ ਦਿਖਾ ਦਿਓ। ਉਹਦਾ ਤੋਕੜ ਕੱਪਣ ਦਾ ਰੇਟ ਕੀ ਕਰਦੇ ਆ ਜੀ?
ਉਹਦਾ ਪੈਂਹਠ ਹਜ਼ਾਰ ਹੈ ਜੀ।
ਕਿੰਨੇ ਦੀ ਛੱਡ ਦਾਂਗੇ ਜਮੀ ਲਾਸਟ ਤੇ?
ਲਾਸਟ ਉਹ ਛੱਡਾਂਗੇ ਜੀ ਆਪਾਂ ਇਕਾਹਠ ਹਜ਼ਾਰ।
ਇਕਾਹਠ ਹਜ਼ਾਰ ਦੀ ਛੱਡਾਂਗੇ, ਦਸ ਦਾ ਜੇ ਕੱਟਾ ਛੱਡ ਕੇ ਜਾਂਦਾ ਕੋਈ।
ਨਹੀਂ, ਕੱਟਾ ਹੋਰ ਆ ਜੀ ਗੱਲ, ਮੈਂ ਵੀਡੀਓ ਵਿੱਚ ਦੱਸਣਾ ਚਾਹਣਾ ਵੀ ਅਗਲੇ ਦੋ ਤਿੰਨ ਹੀ ਮਹੀਨੇ ਜਦੋਂ ਮੱਝ ਹਟ ਜੇ ਵੀ ਉਦੋਂ ਮੈਂ ਰੱਖ ਲਊ, ਹੁਣੇ ਕੱਟੇ ਤੇ ਮਿਲਦੀ ਆ ਨਾ ਤਾਂ ਅਗਲੇ ਦਾ ਪਸ਼ੂ ਖਰਾਬ ਹੋਊਗਾ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ,
ਮੈਨੂੰ ਹਜੇ ਦਾ ਫਾਇਦਾ ਕੋਈ ਨਹੀਂ, ਪਰ ਮੈਂ ਉਦੋਂ ਦੀ ਗੱਲ ਕਰ ਰਿਹਾ, ਪੱਕਾ ਯਾਰ ਵੀਡੀਓ ਦਾ ਕਨਫਿਊਜ਼ਨ ਨਾ ਹੋ ਜਾਏ ਕਿਸੇ ਨੂੰ ਵੀ ਜਦੋਂ ਦੋ ਨੂੰ ਤਿੰਨਾਂ ਨੂੰ ਅਗਲੇ ਦੀ ਕੋਈ ਮੱਝ ਕਿਸੇ ਨੇ ਛੱਡਣੀ ਆ, ਸੱਤਾਂ ਮਹੀਨੇ ਗੱਭਣ ਹੋ ਗਈ, ਵੀ ਉਦੋਂ ਮੈਨੂੰ ਛੱਡ ਜੀ।
ਠੀਕ ਹੈ ਗੱਲ, ਠੀਕ ਹੈ। ਅੱਛਾ, ਦੋ ਮਹੀਨਿਆਂ ਨੂੰ ਦੁਬਾਰੇ ਆਪਾਂ ਨੂੰ ਵਾਪਸ ਦੇ।
ਹਾਂ, ਚਾਹੇ ਮੰਨ ਲਾ ਉਹਨੇ ਚਾਹੇ ਡੇਢ ਨੂੰ ਦੋ ਨੂੰ ਜਦੋਂ ਮਰਜ਼ੀ ਚਾੜ ਤੇ ਲੱਗ ਜੇ, ਉਹਦਾ ਕੁਛ ਕਰਨ, ਪਰ ਕੱਟਾ ਜਿੰਨੇ ਮੈਂ ਵੀਡੀਓ ਦੇ ਵਿੱਚ ਕਹਤਾ।
ਅੱਛਾ ਜੀ, ਚਾਹੇ ਜਾ ਕੇ ਉਹ ਦਸਾਂ ਵੀਹਾਂ ਦਿਨਾਂ 'ਚ ਹੀ ਚਾਟ ਤੇ ਲਾ ਦੇਣਾ।
ਹਾਂ, ਮਹੀਨੇ ਤੋਂ ਬਾਅਦ ਬਾਅਦ ਜਦੋਂ ਮਰਜ਼ੀ ਉਹ ਤਾਂ ਚੱਲ ਪਲ ਹੋਰ ਵੀ ਪਲ ਜੂ, ਆਪਾਂ ਨੂੰ ਪਤਾ, ਠੀਕ ਆ ਗੱਲ ਵੀ ਮਹੀਨੇ ਤੋਂ ਬਾਅਦ ਨਾਲ ਤਾਂ ਮੱਝ ਨਹੀਂ ਖਰਾਬ ਹੋਊਗੀ ਤੇ ਕੱਟਾ ਆਪਾਂ ਰੱਖ ਲਾਂਗੇ, ਮੈਨੂੰ ਇਹਦੀ ਨਸਲ ਦਾ ਪਤਾ।
ਅੱਛਾ, ਇੱਕ ਮਹੀਨੇ ਤੋਂ ਬਾਅਦ ਬਾਅਦ ਆਪਾਂ ਨੂੰ ਜਦੋਂ, ਠੀਕ ਆ ਗੱਲ। ਲੈ ਸੱਜਣੋ, ਇੱਕ ਮਹੀਨੇ ਤੋਂ ਬਾਅਦ ਉਹ ਮੱਝ ਦਾ ਕੱਟਾ ਵੀ ਬਾਈ ਕਹਿੰਦਾ ਆਪਾਂ ਦਸ ਹਜ਼ਾਰ ਦਾ ਲੈ।
ਇਹਦੇ ਜਿਹੜਾ ਸਟਰਾ ਭਰਿਆ ਜੀ, ਉਹ ਆਪਣੇ ਕੋਲੇ ਪੰਜ ਸਟਾਰ ਦਾ, ਉਹ ਆਪਣੇ ਕੋਲ ਸਟਰਾ ਵੀ ਪਿਆ ਜੀ।
ਹਾਂਜੀ, ਸਟਰਾ ਵੀ ਪਿਆ, ਸਟਰਾ ਵੀ ਦਿਖਾ ਦਾਂਗੇ ਜਿਹੜਾ ਆਪਾਂ ਨੇ ਇਹਦੇ ਭਰਿਆ ਹੋਇਆ।
ਹਾਂਜੀ ਹਾਂ,
ਲੈ ਨੰਬਰ ਬੋਲ ਦਿਓ ਬਾਈ ਆਪਣਾ।
ਆਪਣਾ ਨੰਬਰ ਹੈ ਸਤਾਨਵੇਂ ਅੱਠ ਸੌ ਚੌਦਾਂ ਅਠਾਨਵੇਂ ਦੋ ਸੌ ਬਾਨਵੇਂ, ਸਤਾਨਵੇਂ ਅੱਠ ਸੌ ਚੌਦਾਂ ਅਠਾਨਵੇਂ ਦੋ ਸੌ ਬਾਨਵੇਂ।
ਹਾਂਜੀ, ਇੱਕ ਵਾਰੀ ਫੇਰ ਬੋਲ ਦਿਓ ਜੀ। ਹਾਂਜੀ, ਲੋਕੇਸ਼ਨ ਦੱਸ ਦਿਓ ਆਪਣੀ।
ਪਿੰਡ ਆਪਣਾ ਮਾਛੀਕੇ ਜੀ, ਤਹਿਸੀਲ ਹੈਗਾ ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ ਵਾਲੇ ਤੋਂ ਬਾਰਾਂ ਕਿਲੋਮੀਟਰ ਹੈ ਜੀ ਆਪਣਾ ਪਿੰਡ, ਤੇ ਮੋਗਾ ਬਰਨਾਲਾ ਜੀਟੀ ਰੋਡ ਤੇ ਆਪਣਾ ਪਿੰਡ ਹੈ, ਤੇ ਜ਼ਿਲ੍ਹਾ ਆਪਾਂ ਨੂੰ ਮੋਗਾ ਹੀ ਲੱਗਦਾ ਜੀ।
ਹਾਂਜੀ, ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ। ਲੈ ਵੱਡੀ ਝੋਟੀ ਕਹਿੰਦੀ ਕਿਹੜਾ ਹੋਰ ਦਿਖਾ ਦੇ ਤੋਰ ਕੇ ਇੱਕ ਵਾਰੀ। ਲੈ ਵੱਡੀ ਝੋਟੀ ਸੱਜਣੋ, ਤੁਹਾਨੂੰ ਮੈਂ ਇੱਕ ਵਾਰੀ ਹੋਰ ਤੋਰ ਕੇ ਦਿਖਾ ਦਾਂ।
ਕਿਉਂਕਿ ਜਗ੍ਹਾ ਦਾ ਥੋੜਾ ਜਿਹਾ ਦੂਰ ਆਭਾਸ ਆਇਆ। ਲੈ ਇੱਥੇ ਤੋਂ ਤਰਸੇ ਦੀ ਲੰਬਾਈ ਲੰਬੂਈ ਦਿਖਾ ਦੀ ਤੇ ਅਗਲੇ ਬੰਨਿਓ ਲੇਵਾ ਲੂਵਾ ਦਿਖਾ ਦੀ। ਜਦੋਂ ਝੋਟੀ ਮੁੜੂਗੀ ਉਦੋਂ ਸਾਰੀ ਝੋਟੀ ਦਿਖਾ ਦੀ ਬਾਈ, ਫੇਸ ਕੁਆਲਿਟੀ ਤੋਂ ਲਾ ਕੇ ਬਾਡੀ ਬੂਡੀ ਹਨਾ, ਕਿਉਂਕਿ ਆਪਣਾ ਫਰਜ਼ ਆ ਜਾਨਵਰ ਦੀ ਹਰੇਕ ਪੱਖ ਤੋਂ ਲੈਣ ਵਾਲੇ ਸੱਜਣ ਦੀ ਤਸੱਲੀ ਕਰਾਉਣਾ, ਕਿਉਂਕਿ ਕਈ ਸੱਜਣ ਯਾਰ ਦੂਰ ਤੋਂ ਦੇਖਦੇ ਨੇ, ਆਨਲਾਈਨ ਵੀ ਜਾਂ ਆਨਲਾਈਨ ਵੀ ਜਾਨਵਰ ਮੰਗਾ ਲੈਂਦੇ ਨੇ। ਮੈਂ ਚਾਹੂੰਗਾ ਵੀ ਸੱਜਣਾਂ ਦੀ ਯਾਰ ਆਪਣੇ ਦੇਖਣ ਦੀ ਹਰੇਕ ਪੱਖ ਤੋਂ ਤਸੱਲੀ ਹੋਵੇ, ਕਿਉਂਕਿ ਥੱਲੇ ਦੀ ਵੀ ਝੋਟੀ ਚੰਗੀ ਆ, ਜਿਵੇਂ ਤੁਹਾਨੂੰ ਮੈਂ ਟਾਈਮ ਦੱਸਿਆ ਵੀ ਦੋ ਕੁ ਵਜੇ ਦਾ ਟਾਈਮ ਹੈ, ਤੇ ਥਣ ਵੀ ਬਾਈ ਕੰਨੀਆਂ ਤੇ ਲੱਗੇ ਨੇ, ਆਪਸ ਚ ਪੂਰੇ ਨਿਖੜਵੇਂ ਨੇ, ਤੇ ਪਿਛਲੇ ਥਣ ਵੀ ਬਾਈ ਇਹਦੇ ਪੂਰੀ ਦੂਰੀ ਤੇ ਲੱਗੇ ਨੇ। ਤੇ ਬਾਕੀ ਅੱਜ ਦੀ ਵੀਡੀਓ ਆਪਾਂ ਤੁਹਾਨੂੰ ਦਿਖਾਈ ਆ ਸੱਜਣੋ ਪਿੰਡ ਮਾਛੀਕਿਆਂ ਤੋਂ, ਇੱਕ ਤੋਕੜ ਗੱਬਣ ਝੋਟੀ ਦਿਖਾਈ ਆ, ਦੋ ਦਿਖਾਈਆਂ ਨੇ ਤਾਜ਼ੀਆਂ। ਇਹਨਾਂ ਚੋਂ ਤੁਹਾਨੂੰ ਜਿਹੜੀ ਵੀ ਝੋਟੀ ਪਸੰਦ ਆਊਗੀ ਘੱਟ ਤੋਂ ਘੱਟ ਦੋ ਡੰਗ ਚਾਰ ਡੰਗ ਚੋ ਕੇ ਬਾਈ ਕੋਲੋਂ ਤਸੱਲੀ ਕਰਕੇ ਲਿਜਾ ਸਕਦੇ ਹੋ। ਧੰਨਵਾਦ ਜੀ।